ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਟੀਚਰ ਅਤੇ ਸਟੂਡੈਂਟ ਦਾ ਰਿਸ਼ਤਾ। ਆਓ ਸੁਣਦੇ ਹਾਂ ਕਹਾਣੀ ਟੀਚਰ ਅਤੇ ਸਟੂਡੈਂਟ ਦਾ ਰਿਸ਼ਤਾ। ਉਹ ਮਾਡਲਾਂ ਵਰਗੀ ਤਿੱਖੇ ਨੈਣ ਨਕਸ਼ਾਂ ਵਾਲੀ ਖੂਬਸੂਰਤ ਔਰਤ ਜਿਸ ਨੂੰ ਮੈਂ ਦੇਖ ਰਿਹਾ ਸੀ, ਅਚਾਨਕ ਕੁਰਸੀ ਤੋਂ ਉੱਠ ਕੇ ਮੁਸਕਰਾਉਂਦੀ ਹੋਈ ਇੱਕਦਮ ਮੇਰੇ ਕੋਲ ਆ ਗਈ ਤਾਂ ਮੈਨੂੰ ਏਸੀ ਹਾਲ ਵਿੱਚ ਵੀ ਪਸੀਨਾ ਆਉਣ ਲੱਗ ਪਿਆ। ਹਾਲੇ ਮੇਰੇ ਦੋਸਤ ਵਿਵੇਕ ਦੇ ਛੋਟੇ ਭਰਾ ਦੇ ਵਿਆਹ ਦੀ ਰਿਸੈਪਸ਼ਨ ਪਾਰਟੀ ਵਿੱਚ ਜ਼ਿਆਦਾ ਲੋਕ ਨਹੀਂ ਪਹੁੰਚੇ ਸਨ। ਸਾਰੇ ਦੇਖ ਰਹੇ ਸਨ ਕਿ ਉਹ ਖੂਬਸੂਰਤ ਔਰਤ ਅਚਾਨਕ ਉੱਠ ਕੇ ਮੇਰੇ ਕੋਲ ਆ ਗਈ ਹੈ। ਮੈਂ ਸੀਮਾ ਹਾਂ ਮਿਸਟਰ ਰਵੀ। ਉਹ ਮੇਰੇ ਨੇੜੇ ਆਈ ਅਤੇ ਮੁਸਕਰਾ ਕੇ ਆਪਣੀ ਜਾਣ ਪਛਾਣ ਕਰਵਾਈ। ਮੈਂ ਖੜ੍ਹਾ ਹੋ ਗਿਆ। ਫਿਰ ਉਹ ਥੋੜ੍ਹੀ ਹੈਰਾਨ ਹੋਈ ਅਤੇ ਮੈਨੂੰ ਪੁੱਛਿਆ, ਕੀ ਤੁਸੀਂ ਮੈਨੂੰ ਜਾਣਦੇ ਹੋ? ਮੇਰੀ ਇੱਕ ਫਰੈਂਡ ਦਾ ਪਤੀ ਤੁਹਾਡੀ ਫੈਕਟਰੀ ਵਿੱਚ ਕੰਮ ਕਰਦਾ ਹੈ। ਮੇਰੀ ਫਰੈਂਡ ਨੇ ਹੀ ਇੱਕ ਵਾਰ ਕਲੱਬ ਵਿੱਚ ਤੁਹਾਡੇ ਬਾਰੇ ਦੱਸਿਆ ਸੀ। ਪਲੀਜ਼ ਤੁਸੀਂ ਬੈਠੋ। ਉਸਨੇ ਮੇਰੇ ਵੱਲ ਦੇਖਿਆ, ਪਰ ਨਾਲ ਹੀ ਬਹੁਤ ਹੀ ਮਨਮੋਹਕ ਢੰਗ ਨਾਲ ਮੁਸਕਰਾਈ। ਮੈਂ ਕਿਹਾ, ਮਾਫ਼ ਕਰਨਾ, ਪਰ ਕੋਈ ਵੀ ਤੁਹਾਨੂੰ ਵਾਰ-ਵਾਰ ਦੇਖਣ ਤੋਂ ਆਪਣੇ ਆਪ ਨੂੰ ਰੋਕ ਨਹੀਂ ਸਕਦਾ ਸੀਮਾ ਜੀ। ਮੈਨੂੰ ਨਹੀਂ ਲੱਗਦਾ ਕਿ ਅੱਜ ਰਾਤ ਇਸ ਪਾਰਟੀ ਵਿੱਚ ਤੁਹਾਡੇ ਤੋਂ ਵੱਧ ਸੋਹਣੀ ਕੋਈ ਔਰਤ ਹੋਵੇਗੀ। ਉਸ ਦਾ ਮੁਸਕਰਾਉਣ ਦਾ ਤਰੀਕਾ ਅਜਿਹਾ ਸੀ ਕਿ ਮੈਨੂੰ ਉਸ ਦੀ ਤਾਰੀਫ਼ ਕਰਨ ਦੀ ਹਿੰਮਤ ਮਿਲੀ। ਉਹ ਬੋਲੀ, ਕੁਝ ਸਕਿੰਟਾਂ ਦੀ ਮੁਲਾਕਾਤ ਤੋਂ ਬਾਅਦ ਇੰਨੀ ਝੂਠੀ ਤਾਰੀਫ਼? ਤੁਸੀਂ ਕਾਫੀ ਕੁਸ਼ਲ ਸ਼ਿਕਾਰੀ ਹੋ। ਉਸ ਦੀ ਤਿਰਛੀ ਨਜ਼ਰ ਨੇ ਮੇਰੇ ਦਿਲ ਦੀ ਧੜਕਣ ਵਧਾ ਦਿੱਤੀ। ਮੈਂ ਕਿਹਾ, ਨਹੀਂ, ਮੈਂ ਪਹਿਲਾਂ ਕਦੇ ਕਿਸੇ ਪੰਛੀ ਦਾ ਸ਼ਿਕਾਰ ਨਹੀਂ ਕੀਤਾ। ਉਸਨੇ ਹੱਸਦੇ ਹੋਏ ਕਿਹਾ, ਤੁਸੀਂ ਇੰਨੇ ਮਾਸੂਮ ਲੱਗਦੇ ਨਹੀਂ, ਕੀ ਤੁਸੀਂ ਸ਼ਾਦੀਸ਼ੁਦਾ ਹੋ? ਮੈਂ ਕਿਹਾ, ਹਾਂਜੀ, ਕੁਝ ਮਹੀਨੇ ਪਹਿਲਾਂ ਹੀ ਮੇਰਾ ਵਿਆਹ ਹੋਇਆ ਹੈ ਅਤੇ ਤੁਹਾਡੇ ਪੁੱਛਣ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਆਪਣੇ ਵਿਆਹ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਅਤੇ ਖੁਸ਼ ਹਾਂ। ਉਸਨੇ ਪੁੱਛਿਆ, ਸੱਚਮੁੱਚ? ਮੈਂ ਕਿਹਾ, ਹਾਂਜੀ, ਸੱਚਮੁੱਚ। ਫਿਰ ਉਸਨੇ ਮੇਰੀ ਅੱਖਾਂ ਵਿੱਚ ਗਹਿਰਾਈ ਨਾਲ ਦੇਖਦੇ ਹੋਏ ਪੁੱਛਿਆ, ਜਿਸ ਨੂੰ ਘਰ ਦਾ ਖਾਣਾ ਮਿਲ ਜਾਂਦਾ ਹੈ, ਫਿਰ ਉਸ ਦੀਆਂ ਅੱਖਾਂ ਵਿੱਚ ਭੁੱਖ ਕਿਉਂ ਦਿਖਾਈ ਦੇ ਰਹੀ ਹੈ? ਅੱਗੋਂ ਮੈਂ ਕਿਹਾ, ਕਦੇ-ਕਦੇ ਕਿਸੇ ਹੋਰ ਦੀ ਪਲੇਟ ਵਿੱਚ ਰੱਖਿਆ ਖਾਣਾ ਵਧੇਰੇ ਸਵਾਦ ਲੱਗਦਾ ਹੈ। ਮੈਂ ਬਿਨਾਂ ਸ਼ਰਮ ਕੀਤੇ ਕਹਿ ਦਿੱਤਾ। ਉਸਨੇ ਕਿਹਾ, ਇੱਕ ਬੰਦੇ ਨੂੰ ਬੁਰੀਆਂ ਆਦਤਾਂ ਨਹੀਂ ਪੈਦਾ ਕਰਨੀਆਂ ਚਾਹੀਦੀਆਂ। ਜੇਕਰ ਕੱਲ੍ਹ ਨੂੰ ਤੁਹਾਨੂੰ ਘਰ ਦਾ ਖਾਣਾ ਪਸੰਦ ਆਉਣਾ ਬੰਦ ਹੋ ਗਿਆ ਤਾਂ ਤੁਹਾਨੂੰ ਬਹੁਤ ਪਰੇਸ਼ਾਨੀ ਹੋ ਜਾਵੇਗੀ ਰਵੀ ਸਾਹਿਬ। ਮੈਂ ਹਿਸਾਬ ਨਾਲ ਹੀ ਚੱਲਾਂਗਾ, ਤੁਸੀਂ ਚਿੰਤਾ ਨਾ ਕਰੋ। ਕੀ ਇਸ ਦੀ ਇਜਾਜ਼ਤ ਹੈ? ਮੈਂ ਉਸ ਨੂੰ ਪੁੱਛਿਆ, ਕਿਸ ਬਾਰੇ? ਉਸਨੇ ਆਪਣੇ ਮੱਥੇ ਤੇ ਤਿਉੜੀ ਪਾਉਂਦੇ ਹੋਏ ਕਿਹਾ, ਤੁਹਾਡੀ ਪਲੇਟ ਵਿੱਚ ਪਰੋਸੇ ਹੋਏ ਸੁਆਦੀ ਖਾਣੇ ਦੀ ਖੁਸ਼ਬੂ ਲੈਣ ਲਈ।
ਜਿਸ ਤਰ੍ਹਾਂ ਤੁਹਾਡਾ ਲਾਲਚ ਵੱਧ ਰਿਹਾ ਹੈ, ਲੱਗਦਾ ਤੁਸੀਂ ਜਲਦੀ ਹੀ ਖਾਣਾ ਚੱਖਣ ਦੀ ਜਿੱਦ ਕਰਨੀ ਸ਼ੁਰੂ ਕਰ ਦਿਓਗੇ। ਉਸਨੇ ਪਹਿਲਾਂ ਅਜੀਬ ਜਿਹਾ ਚਿਹਰਾ ਬਣਾਇਆ ਅਤੇ ਫਿਰ ਉੱਚੀ ਉੱਚੀ ਹੱਸ ਪਈ। ਕੀ ਤੁਸੀਂ ਮੈਨੂੰ ਅਜਿਹਾ ਕਰਨ ਦੀ ਇਜਾਜ਼ਤ ਨਹੀਂ ਦਿਓਗੇ? ਉਸ ਨੂੰ ਦੇਖ ਕੇ ਮੈਂ ਵੀ ਉਸ ਨਾਲ ਖੁੱਲ੍ਹ ਕੇ ਫਲਰਟ ਕਰਨਾ ਸ਼ੁਰੂ ਕਰ ਦਿੱਤਾ। ਦੇ ਸਕਦੀ ਹਾਂ, ਪਰ। ਉਸਨੇ ਆਪਣੀ ਠੋਡੀ ਉੱਤੇ ਆਪਣੀ ਉਂਗਲ ਰੱਖੀ ਅਤੇ ਸੋਚਣ ਦਾ ਦਿਖਾਵਾ ਕਰਨ ਲੱਗੀ। ਮੈਂ ਪੁੱਛਿਆ, ਪਰ ਕੀ? ਤਾਂ ਉਹ ਅੱਗੋਂ ਬੋਲੀ, ਮੈਨੂੰ ਪੰਛੀਆਂ ਨੂੰ ਫਸਾਉਣ ਦਾ ਤੁਹਾਡਾ ਅੰਦਾਜ਼ ਪਸੰਦ ਨਹੀਂ ਆਇਆ। ਜੇਕਰ ਭੁੱਖ ਮਨ ਉੱਤੇ ਬਹੁਤ ਹਾਵੀ ਹੋ ਜਾਵੇ ਤਾਂ ਆਦਮੀ ਚੰਗੇ ਖਾਣੇ ਦਾ ਆਨੰਦ ਸਹੀ ਢੰਗ ਨਾਲ ਨਹੀਂ ਮਾਣ ਸਕਦਾ। ਤਾਂ ਮੈਨੂੰ ਸਿਖਾਓ ਕਿ ਸੁਆਦੀ ਖਾਣੇ ਦਾ ਆਨੰਦ ਕਿਵੇਂ ਮਾਣਨਾ ਹੈ। ਮੈਂ ਆਪਣੀ ਆਵਾਜ਼ ਨੂੰ ਨਸ਼ਈ ਬਣਾਇਆ ਅਤੇ ਉਸ ਦੇ ਹੱਥ ਤੇ ਹੱਥ ਰੱਖ ਦਿੱਤਾ। ਕੀ ਤੂੰ ਮੇਰਾ ਸਟੂਡੈਂਟ ਬਣੇਗਾ? ਉਸਨੇ ਮੈਨੂੰ ਪੁੱਛਿਆ ਤੇ ਉਸ ਦੀਆਂ ਅੱਖਾਂ ਵਿੱਚ ਇੱਕ ਸ਼ਰਾਰਤੀ ਚਮਕ ਆ ਗਈ। ਬਹੁਤ ਖੁਸ਼ੀ ਨਾਲ, ਟੀਚਰ ਜੀ, ਮੈਂ ਫਟਾਫਟ ਜਵਾਬ ਦੇ ਦਿੱਤਾ। ਤਾਂ ਉਹ ਬੋਲੀ, ਇਸ ਤੋਂ ਪਹਿਲਾਂ ਮੈਨੂੰ ਇੱਕ ਛੋਟਾ ਜਿਹਾ ਟੈਸਟ ਦਿਓ। ਹੁਣੇ ਕੁਝ ਅਜਿਹਾ ਕਰੋ ਜਿਸ ਨਾਲ ਮੇਰਾ ਦਿਲ ਖੁਸ਼ ਹੋ ਜਾਵੇ। ਤੁਸੀਂ ਬਹੁਤ ਆਕਰਸ਼ਕ ਤੇ ਸੈਕਸੀ ਹੋ। ਮੈਂ ਆਪਣੀ ਆਵਾਜ਼ ਨੂੰ ਰੋਮਾਂਟਿਕ ਬਣਾ ਕੇ ਉਸ ਦੀ ਤਾਰੀਫ਼ ਕੀਤੀ। ਉਹ ਬੋਲੀ, ਬੋਲ ਕੇ ਨਹੀਂ ਮੂਰਖ, ਕੁਝ ਕਰਕੇ ਦਿਖਾ। ਕੀ ਮੈਂ ਤੁਹਾਨੂੰ ਚੁੰਮ ਲਵਾਂ? ਮੈਂ ਸ਼ਰਾਰਤ ਨਾਲ ਪੁੱਛਿਆ। ਕੀ ਤੁਸੀਂ ਮੈਨੂੰ ਇੱਥੇ ਸਾਰਿਆਂ ਸਾਹਮਣੇ ਬਦਨਾਮ ਕਰਨਾ ਹੈ? ਕੀ ਤੁਸੀਂ ਇੱਥੇ ਮੇਰਾ ਸੀਨ ਬਣਾਉਣਾ ਚਾਹੁੰਦੇ ਹੋ? ਉਸ ਨੂੰ ਗੁੱਸਾ ਆ ਗਿਆ। ਨਹੀਂ, ਮਾਫ਼ ਕਰਨਾ, ਜਲਦੀ ਕੁਝ ਸੋਚੋ, ਨਹੀਂ ਤਾਂ ਮੈਂ ਤੁਹਾਨੂੰ ਟੈਸਟ ਵਿੱਚੋਂ ਫੇਲ ਕਰ ਦੇਵਾਂਗੀ, ਉਸਨੇ ਬੜੇ ਸ਼ਰਾਰਤੀ ਅੰਦਾਜ਼ ਨਾਲ ਕਿਹਾ। ਫਿਰ ਮੈਂ ਇੱਕ ਕੰਮ ਕਰਨ ਬਾਰੇ ਸੋਚਿਆ। ਮੈਂ ਆਪਣੀ ਜੇਬ ਵਿੱਚੋਂ ਆਪਣਾ ਪੈਨ ਕੱਢ ਕੇ ਹੇਠਾਂ ਸੁੱਟ ਦਿੱਤਾ ਅਤੇ ਫਿਰ ਪੈਨ ਚੁੱਕਣ ਦੇ ਬਹਾਨੇ ਮੈਂ ਝੁੱਕ ਕੇ ਉਸ ਦਾ ਹੱਥ ਚੁੰਮ ਲਿਆ। ਮੈਂ ਟੈਸਟ ਵਿੱਚੋਂ ਪਾਸ ਹੋਇਆ ਜਾਂ ਫੇਲ, ਟੀਚਰ ਜੀ? ਸਿੱਧਾ ਹੋਣ ਤੋਂ ਬਾਅਦ ਜਦੋਂ ਮੈਂ ਉਸ ਦੀਆਂ ਅੱਖਾਂ ਵਿੱਚ ਦੇਖਿਆ ਅਤੇ ਪੁੱਛਿਆ ਤਾਂ ਉਸ ਦੀਆਂ ਗੋਰੀਆਂ ਗੱਲ੍ਹਾਂ ਸ਼ਰਮ ਨਾਲ ਗੁਲਾਬੀ ਹੋ ਗਈਆਂ। ਪਾਸ। ਤੇ ਹੁਣ ਮੈਨੂੰ ਦੱਸੋ ਕਿ ਤੁਸੀਂ ਕੀ ਇਨਾਮ ਚਾਹੁੰਦੇ ਹੋ? ਹੁਣ ਤੁਸੀਂ ਵੀ ਕੁਝ ਅਜਿਹਾ ਕਰੋ ਜਿਸ ਨਾਲ ਮੇਰੇ ਦਿਲ ਖੁਸ਼ ਹੋ ਜਾਵੇ, ਮੈਂ ਅੱਗੋਂ ਕਿਹਾ। ਇਹ ਮੇਰੇ ਲਈ ਕੋਈ ਔਖਾ ਕੰਮ ਨਹੀਂ ਹੈ, ਉਸਨੇ ਕਿਹਾ ਅਤੇ ਮੇਰਾ ਹੱਥ ਫੜ ਕੇ ਡਾਂਸ ਫਲੋਰ ਵੱਲ ਤੁਰ ਪਈ। ਉਸ ਸੁੰਦਰ ਔਰਤ ਨਾਲ ਤੁਰੇ ਜਾਂਦਿਆਂ ਮੇਰਾ ਦਿਲ ਖੁਸ਼ ਹੋ ਗਿਆ। ਦੂਜੇ ਪਾਸੇ ਲੋਕ ਹੈਰਾਨੀ ਭਰੀਆਂ ਨਜ਼ਰਾਂ ਨਾਲ ਸਾਡੇ ਵੱਲ ਦੇਖ ਰਹੇ ਸਨ। ਡਾਂਸ ਫਲੋਰ 'ਤੇ ਕੁਝ ਨੌਜਵਾਨ ਅਤੇ ਬੱਚੇ ਡੀਜੇ ਦੇ ਗਾਣਿਆਂ 'ਤੇ ਨੱਚ ਰਹੇ ਸਨ। ਸੀਮਾ ਬਿਨਾਂ ਕਿਸੇ ਝਿਜਕ ਦੇ ਨੱਚਣ ਲੱਗ ਪਈ। ਮੇਰਾ ਧਿਆਨ ਨੱਚਣ ਵੱਲ ਘੱਟ ਅਤੇ ਉਸ ਦਾ ਡਾਂਸ ਦੇਖਣ 'ਤੇ ਜ਼ਿਆਦਾ ਸੀ। ਉਹ ਬਹੁਤ ਸੋਹਣਾ ਨੱਚ ਰਹੀ ਸੀ। ਇੰਝ ਲੱਗ ਰਿਹਾ ਸੀ ਜਿਵੇਂ ਉਸ ਦਾ ਹਰ ਅੰਗ ਬਿਜਲੀ ਨਾਲ ਭਰ ਗਿਆ ਹੋਵੇ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਖੂਬਸੂਰਤ ਸੁਪਨਾ ਦੇਖਦੇ ਹੋਏ ਕਿਸੇ ਹੋਰ ਦੁਨੀਆ ਵਿੱਚ ਪਹੁੰਚ ਗਿਆ ਹੋਵਾਂ। ਕਰੀਬ ਅੱਧਾ ਘੰਟਾ ਡਾਂਸ ਕਰਨ ਤੋਂ ਬਾਅਦ ਅਸੀਂ ਵਾਪਸ ਆਪਣੀ ਜਗ੍ਹਾ 'ਤੇ ਆ ਗਏ।
ਮੈਂ ਆਪ ਜਾ ਕੇ ਦੋ ਕੋਲਡ ਡਰਿੰਕਸ ਲੈ ਕੇ ਆਇਆ। Thank you Ravi, ਪਰ ਮੈਨੂੰ ਲੱਗਦਾ ਹੈ ਕਿ ਕੁਝ ਹੋਰ ਪੀਣਾ ਚਾਹੀਦਾ ਹੈ। ਉਹ ਮੁਸਕਰਾਈ ਅਤੇ ਕੋਲਡ ਡਰਿੰਕ ਲੈਣ ਤੋਂ ਇਨਕਾਰ ਕਰ ਦਿੱਤਾ। ਫਿਰ ਤੁਸੀਂ ਕੀ ਲਓਗੇ? ਤਾਜ਼ੀ ਠੰਡੀ ਹਵਾ ਬਾਰੇ ਕੀ ਵਿਚਾਰ ਹੈ? ਮੈਂ ਉਸ ਨੂੰ ਪੁੱਛਿਆ। ਹਾਂ, ਇਹ ਗੱਲ ਬਿਲਕੁਲ ਠੀਕ ਹੈ। ਮੈਂ ਕੁਝ ਦਿਨ ਪਹਿਲਾਂ ਆਪਣੇ ਘਰ ਵਿੱਚ ਇੱਕ ਨਵਾਂ ਏਸੀ ਖਰੀਦਿਆ ਸੀ। ਆਪਾਂ ਉੱਥੇ ਚੱਲਦੇ ਹਾਂ ਤੇ ਠੰਡੀ ਹਵਾ ਲੈਂਦੇ ਹਾਂ। ਬੱਚੇ, ਆਪਣੇ ਟੀਚਰ ਤੋਂ ਇੱਕ ਸਬਕ ਸੁਣੋ ਅਤੇ ਇਸ ਨੂੰ ਹਮੇਸ਼ਾ ਯਾਦ ਰੱਖਣਾ। ਪਹਿਲਾਂ ਉਸ ਵਿਅਕਤੀ ਦੇ ਚੰਗੇ ਦੋਸਤ ਬਣੋ ਜਿਸ ਦਾ ਦਿਲ ਜਿੱਤਣਾ ਚਾਹੁੰਦੇ ਹੋ। ਉਸ ਦੇ ਸ਼ੌਕ, ਇੱਛਾਵਾਂ ਅਤੇ ਖੁਸ਼ੀਆਂ ਨੂੰ ਜਾਣੋ ਅਤੇ ਉਹਨਾਂ ਨੂੰ ਪੂਰਾ ਕਰਨ ਵਿੱਚ ਪੂਰੀ ਦਿਲਚਸਪੀ ਲਓ। ਆਪਣੇ ਫਾਇਦੇ ਲਈ ਅਤੇ ਆਪਣੀਆਂ ਇੱਛਾਵਾਂ ਨੂੰ ਪੂਰਾ ਕਰਨ ਲਈ ਕਿਸੇ ਨੂੰ ਚੀਜ਼ਾਂ ਵਜੋਂ ਵਰਤਣਾ ਗਲਤ ਅਤੇ ਮੂਰਖਤਾ ਹੁੰਦੀ ਹੈ। ਸੀਮਾ ਨੇ ਮੈਨੂੰ ਆਪਣੇ ਸਖਤ ਲਹਿਜੇ ਵਿੱਚ ਸਮਝਾਇਆ ਤੇ ਮੈਂ ਆਪਣਾ ਮੂੰਹ ਲਮਕਾ ਲਿਆ। ਹੁਣ ਡਰਾਮਾ ਨਾ ਕਰੋ। ਉਹ ਸਿੱਧਾ ਹੱਸ ਪਈ ਅਤੇ ਫਿਰ ਮੇਰਾ ਹੱਥ ਫੜ ਕੇ ਉੱਠੀ ਅਤੇ ਕਿਹਾ, ਚਲੋ ਤੁਹਾਡੀ ਕਾਰ ਵਿੱਚ ਠੰਡੀ ਹਵਾ ਦਾ ਮਜ਼ਾ ਲੈਣ ਲਈ ਕਿਤੇ ਚੱਲੀਏ। ਵਾਹ, ਤੁਹਾਨੂੰ ਕਿਵੇਂ ਪਤਾ ਕਿ ਮੈਨੂੰ ਲੰਮੀ ਡਰਾਈਵ 'ਤੇ ਜਾਣਾ ਪਸੰਦ ਹੈ? ਮੈਂ ਬਹੁਤ ਖੁਸ਼ੀ ਨਾਲ ਪੁੱਛਿਆ। ਫਿਰ ਮੈਂ ਕਿਹਾ ਕਿ ਹਾਲੇ ਜੋੜੀ ਨੂੰ ਸ਼ਗਨ ਦੇਣਾ ਹੈ। ਇਹ ਕਹਿ ਕੇ ਮੈਂ ਸਟੇਜ ਵੱਲ ਤੁਰਨ ਲੱਗਾ ਤਾਂ ਉਸਨੇ ਮੇਰੀ ਬਾਂਹ ਫੜ ਕੇ ਮੈਨੂੰ ਰੋਕ ਲਿਆ। ਉਸਨੇ ਕਿਹਾ, ਸ਼ਗਨ ਫਿਰ ਦੇ ਦੇਣਾ, ਪਹਿਲਾਂ ਆਪਾਂ ਬਾਹਰ ਚੱਲਦੇ ਹਾਂ। ਫਿਰ ਉਸਨੇ ਮੈਨੂੰ ਦਰਵਾਜ਼ੇ ਵੱਲ ਖਿੱਚ ਲਿਆ। ਜੇਕਰ ਆਪਾਂ ਵਾਪਸ ਨਾ ਆਏ ਤਾਂ? ਮੈਂ ਅਰਥਪੂਰਨ ਢੰਗ ਨਾਲ ਉਸਦਾ ਹੱਥ ਘੁੱਟ ਕੇ ਪੁੱਛਿਆ ਅਤੇ ਉਹ ਸ਼ਰਮਸਾਰ ਹੋ ਗਈ। ਕੁਝ ਸਮੇਂ ਬਾਅਦ ਮੇਰੀ ਕਾਰ ਹਾਈਵੇ 'ਤੇ ਚੱਲ ਰਹੀ ਸੀ। ਸੀਮਾ ਕਾਰ ਦੇ ਸ਼ੀਸ਼ੇ ਖੋਲ੍ਹ ਕੇ ਠੰਡੀ ਹਵਾ ਨੂੰ ਆਪਣੇ ਚਿਹਰੇ ਅਤੇ ਵਾਲਾਂ ਨਾਲ ਖੇਡਣ ਦੇ ਰਹੀ ਸੀ। ਉਸ ਦੀਆਂ ਅੱਖਾਂ ਬੰਦ ਸਨ ਤੇ ਮੈਨੂੰ ਲੱਗ ਰਿਹਾ ਸੀ ਕਿ ਉਹ ਖੁਸ਼ੀ ਦੇ ਸੰਸਾਰ ਵਿੱਚ ਪਹੁੰਚ ਗਈ ਹੈ। ਕੁਝ ਦੇਰ ਬਾਅਦ ਹਲਕੀ ਬੂੰਦਾਬਾਂਦੀ ਸ਼ੁਰੂ ਹੋ ਗਈ, ਪਰ ਉਸਨੇ ਫਿਰ ਵੀ ਕਾਰ ਦੇ ਸ਼ੀਸ਼ੇ ਬੰਦ ਨਾ ਕੀਤੇ। ਉਸਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਅਚਾਨਕ ਗਾਣਾ ਗਾਉਣ ਲੱਗ ਪਈ। ਗਾਉਂਦੇ ਸਮੇਂ ਉਸਦੇ ਸ਼ਾਂਤ ਚਿਹਰੇ ਦੀ ਸੁੰਦਰਤਾ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਅਸੰਭਵ ਸੀ। ਉਸ ਦਾ ਮੂਡ ਨਾ ਬਦਲ ਜਾਵੇ, ਇਸ ਲਈ ਮੈਂ ਕਾਫੀ ਦੇਰ ਤੱਕ ਇੱਕ ਵੀ ਸ਼ਬਦ ਨਾ ਬੋਲਿਆ। ਗੀਤ ਖਤਮ ਕਰਨ ਤੋਂ ਬਾਅਦ ਵੀ ਉਸਨੇ ਅੱਖਾਂ ਨਾ ਖੋਲ੍ਹੀਆਂ। ਅਚਾਨਕ ਉਸਦਾ ਹੱਥ ਮੇਰੇ ਵੱਲ ਵਧਿਆ ਅਤੇ ਉਸਨੇ ਮੇਰੀ ਬਾਂਹ ਫੜ ਲਈ ਅਤੇ ਮੇਰੇ ਨੇੜੇ ਆ ਗਈ। ਜੇ ਤੁਹਾਨੂੰ ਭੁੱਖ ਲੱਗ ਰਹੀ ਹੈ ਤਾਂ ਕੀ ਅਸੀਂ ਵਾਪਸ ਪਾਰਟੀ ਵਿੱਚ ਚੱਲੀਏ? ਮੈਂ ਬਹੁਤ ਧੀਮੀ ਆਵਾਜ਼ ਵਿੱਚ ਉਸਦੀ ਇੱਛਾ ਜਾਣਨ ਦੀ ਕੋਸ਼ਿਸ਼ ਕੀਤੀ। ਕੀ ਤੁਹਾਨੂੰ ਭੁੱਖ ਲੱਗ ਰਹੀ ਹੈ? ਉਹ ਅੱਖਾਂ ਖੋਲ੍ਹੇ ਬਿਨਾਂ ਮੁਸਕਰਾਈ ਅਤੇ ਮੈਨੂੰ ਪੁੱਛਿਆ ਤੇ ਮੈਂ ਕਿਹਾ, ਹੁਣ ਜੋ ਵੀ ਕੁਝ ਹੋਵੇਗਾ ਤੁਹਾਡੀ ਮਰਜ਼ੀ ਨਾਲ ਹੋਵੇਗਾ ਟੀਚਰ ਜੀ। ਤੁਸੀਂ ਇੱਕ ਬਹੁਤ ਚੰਗੇ ਸਟੂਡੈਂਟ ਲੱਗ ਰਹੇ ਹੋ, ਰਵੀ ਸਾਹਿਬ। ਉਸਨੇ ਮੈਨੂੰ ਕਿਹਾ। Thank you ਟੀਚਰ ਜੀ। ਹੁਣ ਦੱਸੋ ਆਪਾਂ ਕਿੱਥੇ ਚੱਲੀਏ?
ਮੈਂ ਉਸ ਨੂੰ ਪੁੱਛਿਆ ਤਾਂ ਉਹ ਅੱਗੋਂ ਬੋਲੀ, ਜਿੱਥੇ ਵੀ ਤੁਹਾਡੀ ਮਰਜ਼ੀ ਹੈ, ਤੇ ਉਹ ਮੇਰੇ ਨੇੜੇ ਹੋ ਗਈ। ਫਿਰ ਚਲੋ ਖਾਣਾ ਖਾਣ ਚੱਲਦੇ ਹਾਂ। ਤੁਸੀਂ ਇਹ ਦੱਸੋ ਕਿ ਵਿਆਹ ਦਾ ਖਾਣਾ ਖਾਣਾ ਹੈ ਜਾਂ ਹਾਈਵੇ ਤੇ ਕਿਸੇ ਢਾਬੇ ਦਾ? ਉਸਨੇ ਕਿਹਾ, ਹੁਣ ਮੇਰਾ ਭੀੜ ਵਿੱਚ ਜਾਣ ਦਾ ਦਿਲ ਨਹੀਂ ਕਰ ਰਿਹਾ। ਫਿਰ ਮੈਂ ਕਿਹਾ, ਫਿਰ ਆਪਾਂ ਇੱਕ ਚੰਗੇ ਰੈਸਟੋਰੈਂਟ ਵਿੱਚ ਚੱਲਦੇ ਹਾਂ। ਤਾਂ ਉਹ ਬੋਲੀ, ਬੱਚੇ, ਇੱਕ ਨਵਾਂ ਸਬਕ ਸਿੱਖੋ। ਜਦੋਂ ਲੋਹਾ ਗਰਮ ਹੁੰਦਾ ਹੈ ਤਾਂ ਵਾਰ ਕਰਨ ਦਾ ਮੌਕਾ ਗਵਾਉਣਾ ਮੂਰਖਤਾ ਹੁੰਦੀ ਹੈ। ਉਸਨੇ ਮੇਰੀਆਂ ਅੱਖਾਂ ਵਿੱਚ ਝਾਕਦਿਆਂ ਕਿਹਾ ਅਤੇ ਮੇਰੀਆਂ ਨਾੜੀਆਂ ਵਿੱਚ ਖੂਨ ਤੇਜ਼ੀ ਨਾਲ ਵਗਣ ਲੱਗਾ। ਮੈਂ ਉਸਦਾ ਇਰਾਦਾ ਸਮਝ ਗਿਆ ਸੀ। ਠੀਕ ਹੈ ਟੀਚਰ ਜੀ, ਫਿਰ ਢਾਬੇ ਨੂੰ ਗੋਲੀ ਮਾਰੋ। ਮੈਂ ਮੌਕਾ ਮਿਲਦਿਆਂ ਹੀ ਕਾਰ ਘਰ ਵੱਲ ਮੋੜ ਦਿੱਤੀ। ਆਪਣੇ ਘਰ ਦਾ ਤਾਲਾ ਖੋਲ੍ਹਣ ਤੋਂ ਲੈ ਕੇ ਡਰਾਇੰਗ ਰੂਮ ਵਿੱਚ ਜਾਣ ਤੱਕ ਸੀਮਾ ਨੇ ਨਾ ਮੇਰਾ ਹੱਥ ਛੱਡਿਆ ਅਤੇ ਨਾ ਹੀ ਇੱਕ ਵੀ ਸ਼ਬਦ ਬੋਲਿਆ। ਜਦੋਂ ਮੈਂ ਉਸ ਵੱਲ ਦੇਖਿਆ ਤਾਂ ਉਸ ਦੀਆਂ ਨਸ਼ੀਲੀਆਂ ਅੱਖਾਂ ਅਤੇ ਨਸ਼ੀਲੀ ਮੁਸਕਰਾਹਟ ਨੂੰ ਦੇਖ ਕੇ ਸਾਹ ਲੈਣਾ ਭੁੱਲ ਗਿਆ। ਮੈਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਕੇ ਡਰਾਇੰਗ ਰੂਮ ਤੋਂ ਬੈੱਡਰੂਮ ਤੱਕ ਪਹੁੰਚ ਗਿਆ। ਫਿਰ ਮੈਂ ਉਸ ਨੂੰ ਕਿਹਾ, ਤੁਸੀਂ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਹੋ ਸੀਮਾ, ਤੇ ਤੁਹਾਡੇ ਗੁਲਾਬੀ ਬੁੱਲ੍ਹ। ਉਸਨੇ ਮੇਰੀ ਗੱਲ ਟੋਕ ਦਿੱਤੀ ਤੇ ਕਿਹਾ, ਹੁਣ ਗੱਲਾਂ ਕਰਨ ਦਾ ਨਹੀਂ, ਐਕਸ਼ਨ ਦਾ ਸਮਾਂ ਹੈ, ਮੇਰੇ ਪਿਆਰੇ ਸਟੂਡੈਂਟ। ਫਿਰ ਸੀਮਾ ਨੇ ਮੇਰੇ ਬੁੱਲ੍ਹਾਂ ਨੂੰ ਆਪਣੇ ਬੁੱਲ੍ਹਾਂ ਨਾਲ ਸੀਲ ਕਰਕੇ ਮੈਨੂੰ ਚੁੱਪ ਕਰਵਾ ਦਿੱਤਾ। ਜਿਵੇਂ ਪਿਆਸੇ ਨੂੰ ਪਾਣੀ ਮਿਲ ਜਾਣ ਤੇ ਉਹ ਵੱਡੀਆਂ ਵੱਡੀਆਂ ਘੁੱਟਾਂ ਭਰ ਕੇ ਪੀਣ ਦੀ ਕੋਸ਼ਿਸ਼ ਕਰਦਾ ਹੈ, ਠੀਕ ਉਸੇ ਤਰ੍ਹਾਂ ਦੀ ਹਾਲਤ ਸਾਡੀ ਹੋ ਗਈ ਸੀ। ਅਸੀਂ ਇੱਕ ਦੂਜੇ ਵਿੱਚ ਗੁਆਚ ਗਏ ਸੀ। ਅਸੀਂ ਸਾਰੀ ਦੁਨੀਆ ਨੂੰ ਭੁੱਲ ਕੇ ਇੱਕ ਦੂਜੇ ਵਿੱਚ ਸਮਾਉਂਦੇ ਜਾ ਰਹੇ ਸੀ। ਸਾਡੇ ਵਿਚਕਾਰ ਕੱਪੜਿਆਂ ਦੀ ਦੀਵਾਰ ਕਦੋਂ ਪਾਸੇ ਹੋ ਗਈ, ਸਾਨੂੰ ਪਤਾ ਨਹੀਂ ਲੱਗਿਆ। ਫਿਰ ਸਾਡੇ ਵਿਚਕਾਰ ਸ਼ੁਰੂ ਹੋਈ ਕਾਰਵਾਈ ਘੰਟਿਆਂ ਬਾਅਦ ਰੁਕੀ। ਅਸੀਂ ਇਸ ਤਰ੍ਹਾਂ ਮਹਿਸੂਸ ਕਰ ਰਹੇ ਸੀ ਜਿਵੇਂ ਅਸੀਂ ਪਹਿਲੀ ਵਾਰ ਮਿਲੇ ਹੋਈਏ ਤੇ ਅਸੀਂ ਬਹੁਤ ਜ਼ਿਆਦਾ ਆਨੰਦ ਲਿਆ। ਅਗਲੇ ਦਿਨ ਐਤਵਾਰ ਸਵੇਰੇ ਜਦੋਂ ਦੁੱਧ ਵਾਲੇ ਨੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਮੇਰੀ ਨੀਂਦ ਖੁੱਲ੍ਹ ਗਈ। ਤੁਸੀਂ ਪਏ ਰਹੋ, ਮੈਂ ਦੁੱਧ ਲੈ ਆਵਾਂਗੀ। ਸੀਮਾ ਨੇ ਮੇਰਾ ਹੱਥ ਫੜ ਲਿਆ ਅਤੇ ਮੈਨੂੰ ਬਿਸਤਰੇ ਤੋਂ ਉੱਠਣ ਨਾ ਦਿੱਤਾ। ਨਹੀਂ ਟੀਚਰ ਜੀ, ਤੁਸੀਂ ਨਾ ਜਾਓ, ਇਹ ਸਟੂਡੈਂਟ ਪਿਛਲੀ ਰਾਤ ਦਾ ਪਾਠ ਦੁਬਾਰਾ ਦੁਹਰਾਉਣਾ ਚਾਹੁੰਦਾ ਹੈ। ਮੈਂ ਉਸਦੇ ਬੁੱਲ੍ਹਾਂ ਨੂੰ ਚੁੰਮਿਆ ਤੇ ਦੁੱਧ ਲੈਣ ਲਈ ਉੱਠ ਪਿਆ। ਮੈਂ ਆਪਣੀ ਜੀਵਨ ਸਾਥਣ ਸੀਮਾ ਦੀ ਸਿਆਣਪ ਦੀ ਬਹੁਤ ਕਦਰ ਕਰਦਾ ਹਾਂ। ਮੈਂ ਫੈਕਟਰੀ ਦੇ ਕੰਮ ਵਿੱਚ ਬਹੁਤ ਬਿਜ਼ੀ ਰਹਿੰਦਾ ਹਾਂ ਅਤੇ ਸੀਮਾ ਆਪਣੀ ਨੌਕਰੀ ਦੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਵਿੱਚ ਬਿਜ਼ੀ ਰਹਿੰਦੀ ਹੈ। ਸਾਨੂੰ ਇਕੱਠੇ ਬਿਤਾਉਣ ਲਈ ਜ਼ਿਆਦਾ ਸਮਾਂ ਨਹੀਂ ਮਿਲਦਾ। ਇਸੇ ਲਈ ਅਸੀਂ ਦੋਵੇਂ ਬਹੁਤ ਤਣਾਅ ਅਤੇ ਨਿਰਾਸ਼ਾ ਵਿੱਚ ਰਹਿਣ ਲੱਗ ਪਏ ਸੀ। ਅਸੀਂ ਇਕੱਠੇ ਬਿਤਾਉਣ ਵਾਲੇ ਸਮੇਂ ਨੂੰ ਵਧਾ ਨਹੀਂ ਸਕਦੇ ਸੀ।
ਤਾਂ ਫਿਰ ਸੀਮਾ ਦੇ ਇਸ ਆਈਡੀਏ ਤੇ ਬਹੁਤ ਸੋਚਣ ਤੋਂ ਬਾਅਦ ਅਸੀਂ ਦੋਵਾਂ ਨੇ ਇਹ ਟੀਚਰ ਸਟੂਡੈਂਟ ਗੇਮ ਖੇਡਣੀ ਸ਼ੁਰੂ ਕਰ ਦਿੱਤੀ। ਪਿਛਲੀ ਰਾਤ ਅਸੀਂ ਰਿਸੈਪਸ਼ਨ ਤੇ ਅਜਨਬੀਆਂ ਵਾਂਗ ਮਿਲੇ ਅਤੇ ਫਿਰ ਫਲਰਟ ਕਰਨਾ ਸ਼ੁਰੂ ਕਰ ਦਿੱਤਾ। ਕੱਲ੍ਹ ਉਸਨੇ ਟੀਚਰ ਬਣਨਾ ਸੀ ਅਤੇ ਮੈਂ ਸਟੂਡੈਂਟ ਬਣਨਾ ਸੀ। ਕੱਲ੍ਹ ਮੈਂ ਉਸਦੇ ਹੁਕਮਾਂ ਦੀ ਪਾਲਣਾ ਕੀਤੀ ਅਤੇ ਮੇਰੇ ਬੁੱਲ੍ਹਾਂ ਤੇ ਅਚਾਨਕ ਆਈ ਮੁਸਕਰਾਹਟ ਇਸ ਗੱਲ ਦਾ ਸਬੂਤ ਸੀ ਕਿ ਮੈਂ ਉਸ ਦਾ ਸਟੂਡੈਂਟ ਬਣ ਕੇ ਬਹੁਤ ਆਨੰਦ ਮਾਣਿਆ ਅਤੇ ਅਸੀਂ ਬਹੁਤ ਮਸਤੀ ਕੀਤੀ ਸੀ। ਅਗਲੀ ਛੁੱਟੀ ਜਾਂ ਹੋਰ ਕਿਸੇ ਢੁਕਵੇਂ ਮੌਕੇ ਤੇ ਮੈਂ ਟੀਚਰ ਬਣਾਂਗਾ ਅਤੇ ਸੀਮਾ ਮੇਰੀ ਸਟੂਡੈਂਟ ਬਣੇਗੀ ਅਤੇ ਜਿਸ ਤਰ੍ਹਾਂ ਮੈਂ ਕਹਾਂਗਾ ਉਸ ਨੂੰ ਉਸੇ ਤਰ੍ਹਾਂ ਕਰਨਾ ਪਵੇਗਾ। ਸਾਡਾ ਮੰਨਣਾ ਹੈ ਕਿ ਇਕੱਠੇ ਬਿਤਾਉਣ ਲਈ ਘੱਟ ਸਮਾਂ ਮਿਲਣ ਦੇ ਬਾਵਜੂਦ ਇਸ ਖੇਡ ਕਾਰਨ ਸਾਡਾ ਵਿਆਹੁਤਾ ਜੀਵਨ ਕਦੇ ਵੀ ਨੀਰਸਤਾ ਅਤੇ ਬੋਰੀਅਤ ਦਾ ਸ਼ਿਕਾਰ ਨਹੀਂ ਹੋਵੇਗਾ। ਤੁਸੀਂ ਸੁਣੀ ਕਹਾਣੀ ਟੀਚਰ ਅਤੇ ਸਟੂਡੈਂਟ ਦਾ ਰਿਸ਼ਤਾ। ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।